ਹਾਂ ਲ ਭਗ ਹਾਂਜੀ ਸਰ ਇਹ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਤਸਕਰ ਨੂੰ ਕਾਬੂ ਕਰਨ ਦੇ ਲਈ ਤੇ ਪੰਜਾਬ ਨੂੰ ਨਸ਼ਾ ਫੀ ਕਰਨ ਦੇ ਲਈ ਜਿਹੜਾ ਯੁੱਧ ਨਸ਼ਾ ਵਿਰੋਧ ਇਹਦੀ ਮੁਹਿੰਮ ਚਲਾਈ ਗਈ ਹੈ ਉਸੇ ਜਿਹੜਾ ਹੈਗਾ ਲੜੀ ਦੇ ਵਿੱਚ ਜਿਹੜਾ ਹੈਗਾ ਪੰਜਾਬ ਸਾਡੇ ਮਾਨਸੂਨ ਕੀਤੀ ਕਿਸਾ ਪੰਜਾਬ ਜੀ ਦੀਆਂ ਯੋਗਤਾਵਾਂ ਤੇ ਤੇ ਸ਼੍ਰੀ ਅਖਿਲ ਚੌਧਰੀ ਜੀ ਆਈਪੀਐਸ ਐਸਐਸਪੀ ਸ਼੍ਰੀ ਮਕਸਰ ਸਾਹਿਬ ਜੀ ਦੇ ਉਦਿਸਾਨ ਹਦਸਾਂ ਦੇ ਉੱਪਰ ਜਿਹੜਾ ਅੱਜ ਜਿਹੜਾ ਆਪਰੇਸ਼ਨ ਸੀਲ ਹੈ 17 ਉਸ ਵੇਲੇ 6 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜਾ ਉਹ ਕੀਤਾ ਜਾ ਰਿਹਾ ਹੈ ਸਾਡਾ ਜਿਹੜਾ ਹੈਗਾ ਜ਼ਿਲ੍ਹਾ ਮਕਸਰ ਸਾਹਿਬ ਥਾਣਾ ਕਿੱਲਿਆਂ ਵਾਲੀ ਸਬਡਿਵੀਜ਼ਨ ਲੰਬੀ ਦੀ ਜਿਹੜੀ ਹੱਦ ਹੈ ਉਹ 19 ਜਗ੍ਹਾ ਤੋਂ ਜਿਹੜੀਆਂ ਦੂਜੀਆਂ ਸਟਰੀਟਾਂ ਦੇ ਨਾਲ ਲੱਗਦੀ ਹੈ ਜਿਹਦੇ ਵਿੱਚ ਇਹ ਹੱਦ ਹੈ 13 ਜਗ੍ਹਾ ਤੋਂ ਰਿਆਨੇ ਨਾਲ ਤੇ 6 ਜਗ੍ਹਾ ਤੋਂ ਰਾਜਸਥਾਨ ਦੇ ਨਾਲ ਜਿਹੜੀ ਇਹ ਟੱਚ ਹੁੰਦੀ ਹੈ ਔਰ ਇਸ ਜਿਹੜੀ ਹੈਗੀ ਇੰਟਰ ਸਟੇਟ ਤਸਰੀ ਨੂੰ ਰੋਕਣ ਦੇ ਲਈ ਮਕਸਦ ਦੇ ਨਾਲ ਜਿਹੜੀ ਕਿਸ ਪ੍ਰਾਈਵੇਟ ਵਾਹਨ ਦੇ ਸਟੇਟ ਤੋਂ ਕਿਸੇ ਕਿਸ ਨੂੰ ਦਾ ਕੋਈ ਹਥਿਆਰ ਕੋਈ ਇਲੀਗਲ ਵੈਪਨ ਔਰ ਨਸ਼ਾ ਸਾਫੀ ਉਸ ਸ਼ਰਾਬ ਤੇ ਟੂਟੇ ਵਗੈਰਾ ਜੇ ਕੋਈ ਬਾਹਰੋਂ ਮੈਡੀਕਲ ਨਸਲ ਹੋ ਕੇ ਆਉਂਦੇ ਆ ਤੇ ਨੂੰ ਰੋਕਣ ਦੇ ਲਈ ਇਹ ਅਸੀਂ ਤਿੰਨਾਂ ਸਟੇਟਾਂ ਦੀ ਪੁਲਿਸ ਨੇ ਸਾਂਝੇ ਤੌਰ ਤੇ ਜਿਹੜਾ ਆਪਰੇਸ਼ਨ ਸੀਲ ਅੱਜ 17ਵਾਂ ਕਰ ਰਹੇ ਆ ਜਿਦੇ ਵਿੱਚ ਪੰਜਾਬ ਫਡੇ ਜਿਲ੍ਹਾ ਮੁਕਸਾ ਸਾਹਿਬ ਦੀ ਪੁਲਿਸ ਹਰਿਆਣਾ ਤੇ ਸੰਗਰੀਆ ਰਾਜਸਥਾਨ ਦੀ ਪੁਲਿਸ ਤੇ ਕਰੀਬ 170 ਦੇ ਮੁਲਾਜ਼ਮ ਤੇ ਕਰੀਬ ਮੁਲਾਜ਼ਮ ਨੇ ਜਿਹੜੇ ਉਹ ਇਸ ਜਿਹੜਾ ਹੈਗਾ ਆਪਰੇਸ਼ਨ ਦੇ ਵਿੱਚ ਡਿਊਟੀ ਦੇ ਰਹੇ ਆ ਔਰ ਜਿਹੜੇ ਹੈਗੇ ਆ 13 19 ਦੀ 19 ਜਗ੍ਹਾ ਸੀਲ ਕਰਕੇ ਜਿਹੜੀ ਥੋਰਲੀ ਸਵੇਰ ਦੀ ਚੈਕਿੰਗ ਕੀਤੀ ਜਾ ਰਹੀ ਹੈ ਉਹਦੇ ਵਿੱਚ ਔਰ ਤੱਕ ਅਸੀਂ ਜਿਹੜੇ ਹੈਗੇ ਆ ਇਹ 15 ਤੋਂ 20 ਦੇ ਕਰੀਬ ਵਿਅਕਤੀ ਹੈ ਜਿਹੜੇ ਸ਼ੱਕੀ ਵਿਅਕਤੀ ਆ ਉਹ 25 ਦੇ ਲਈ ਅਸੀਂ ਜਿਹੜੇ ਬਾਉਂਡ ਕੀਤੇ ਆ ਤੇ ਇਸ ਤੋਂ ਇਲਾਵਾ ਸ਼ੱਕੀ ਵਹੀਕਲ ਅਸੀਂ ਰਾਉਂਡ ਅਪ ਕੀਤੇ ਆ ਔਰ ਇਹਨਾਂ ਵਹੀਕਲਾਂ ਦਾ ਅਸੀਂ ਪਾਸ ਐਪ ਤੇ ਹੋਰ ਜਿਹੜੇ ਵੱਖ-ਵੱਖ ਸਾਧਨਾਂ ਨਾਲ ਚੈੱਕ ਕਰਕੇ ਤੇ ਇਹ ਨਸ਼ਾ ਤਸਕਰੀ ਰੋਕਣ ਲਈ ਪੀਆਰ ਆਪਰੇਸ਼ਨ ਕੀਤਾ ਜਾ ਰਿਹਾ ਹੈ ਪਿਛਲੇ ਦਿਨਾਂ ਤੋਂ ਚੱਲ ਰਿਹਾ ਹੈ ਇਹ ਪਿੰਡਾਂ ਤੋਂ ਮੰਨ ਲਓ ਹਾਰ ਦੇ ਪਿਛਲੇ ਦਿਨਾਂ ਦੇ ਇਹ 17ਵਾਂ ਆਪਰੇਸ਼ਨ ਹੈ ਔਰ ਮਹੀਨੇ ਦੇ ਵਿੱਚ ਇੱਕ ਜਾਂ ਦੋ ਆਪਰੇਸ਼ਨ ਅਸੀਂ ਜਿਹੜੀ ਆ ਦੂਜੇ ਰਾਜਾਂ ਦੀ ਪੁਲਿਸ Haryana Rajasthan ਦੇ ਨਾਲ ਮਿਲ ਕੇ ਅਸੀਂ ਸਾਂਝੇ ਤੌਰ ਤੇ ਇਹ ਆਪਰੇਸ਼ਨ ਵਾਂਗੂ ਕਰਦੇ ਆ ਔਰ ਇਹਦੇ ਵਿੱਚ ਕਾਫੀ ਜ਼ਿਆਦਾ ਕਾਮਯਾਬੀ ਵੀ ਮਿਲੀ ਆ ਜਿਹਨਾਂ ਜਿਹੜੀ ਇੰਟਰ ਸਟੇਟ ਹੈ ਤਸਕਰੀ ਆ ਉਹਦੋਂ ਬਹੁਤ ਸਾਰਾ ਸਿੱਧਾ ਖੱਲ ਫਿੜੀ